ਓ ਬਾਜਵਾ ਭਾਜੀ, ਆਹ ਕੰਮ ਛੱਡੋ ਜੀ, ਕੀ ਕਰੀ ਜਾਂਦੇ ਹੋ?
ਹਾਂਜੀ, ਦੱਸੋ।
ਤੁਹਾਡੇ ਕੋਲ ਐਡਾ ਤਕੜਾ ਸਿੰਗਰ ਬੈਠਾ, ਤੁਹਾਨੂੰ ਨਵਾਂ ਆਈਡੀਆ ਸੁਣਾਵਾਂ ਮੈਂ ਆਪਦਾ ਕਿ ਨਾ?
ਹਾਂ, ਸੁਣਾ ਦਿਓ, ਪੁਰਾਣੇ ਤੇ ਸੁਣੇ ਮੈਂ, ਨਵਾਂ ਸੁਣਾਓ।
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ। ਐਦਾਂ ਦਾ ਗਾਣਾ, ਆਪਣਾ ਗਾਣਾ ਇਹ।
ਅੱਛਾ ਜੀ।
ਹੁਣ ਹੀ ਮੈਂ ਤੁਹਾਨੂੰ ਕੀ ਦੱਸਾਂ, ਰੱਬ ਦੀ ਬਸ ਕਿਰਪਾ ਹੋਈ ਆ। ਐਦੂੰ ਚੰਗਾ ਜੇ ਕੋਈ ਗਾ ਦੇ। ਆ ਮੈਂ ਬੈਠਾ, ਤੁਸੀਂ ਇੱਥੇ ਬੈਠੇ ਹੋ। ਵੀ ਹਾਂ, ਕੋਈ ਹੈ ਤੁਹਾਡੇ ਕੋਲ?
ਸ਼ੋਅ ਤੁਹਾਡਾ ਪੱਕੇ ਕਰਾਵਾਂਗੇ।
ਹਾਂਜੀ।
ਪਰ ਮਾੜਾ ਜਿਹਾ ਪਿੱਛੇ ਮੁੜ ਕੇ ਦੇਖੋਗੇ?
ਕਿਉਂ ਜੀ? ਜਦੋਂ ਅੱਗੇ ਵਧਣਾ ਹੋਵੇ ਨਾ ਐਡੇ ਤਗੜੇ ਕਲਾਕਾਰ ਨੇ, ਉਹ ਪਿੱਛੇ ਮੁੜ ਕੇ ਨਹੀਂ ਵੇਖਦਾ। ਕੌਣ ਆ ਜੀ?
ਕਿੱਦਾਂ ਵੀ ਕਾਕਾ? ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ।
ਪਾਣੀ ਦਿਓ ਭਾਜੀ।
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਹਵਾ।
ਕਿਆ ਬਾਤ ਗੁਰੂ
ਕਿਤੇ ਕੋਈ ਰੋਂਦਾ ਹੋਵੇਗਾ। ਯਾਦਾਂ ਮੇਰੇ ਵਾਂਗੂ ਸੀਨੇ ਨਾਲ ਲਾ, ਕਿਤੇ ਕੋਈ ਰੋਂਦਾ ਹੋਵੇਗਾ। ਕੋਈ ਨਹੀਂ, ਮੈਂ ਤਾਂ ਹੁਣ ਵਿਹਲਾ ਹੀ ਆਂ, ਕਰਾ ਦਿਓ ਕਾਕੇ ਦਾ ਸ਼ੋਅ।
ਨਹੀਂ ਨਹੀਂ ਗੁਰੂ ਜੀ, ਉਸਤਾਦ ਉਸਤਾਦ ਹੀ ਹੁੰਦੇ ਜੀ। ਅੱਜ ਮੇਰੇ ਤੋਂ ਗਲਤੀ ਪਤਾ ਲੱਗ ਗਿਆ ਜੀ, ਚੇਲੇ ਚੇਲੇ ਹੁੰਦੇ ਨੇ ਜੀ। ਔਰ ਤੁਸੀਂ ਸਾਡੇ
ਖੁਦਾ ਜੀ, ਤੱਤੀ ਤੱਤੀ ਹਵਾ ਕਿੱਥੋਂ ਆ ਗਈ ਸੀ?
ਭਾਜੀ, ਮੇਰੇ ਵੱਲ ਤਾਂ ਹੁਣ ਤੱਤੀ ਚੱਲਣ ਲੱਗ ਗਈ ਜੀ, ਸੌਂਹ ਲੱਗੇ ਜੀ, ਰੱਬ ਜਾਣਦਾ। ਭਾਜੀ, ਤੁਸੀਂ ਇਹੋ ਜਿਹਾ ਮਜ਼ਾਕ ਮੇਰੇ ਨਾਲ ਹੀ ਕਰਨਾ ਸੀ, ਮੈਨੂੰ ਤਾਂ ਇਹ ਸੀ ਗੁਰੂ ਜੀ ਤੁਸੀਂ। ਓ ਬਾਜਵਾ ਭਾਜੀ, ਆਹ ਕੰਮ ਛੱਡੋ ਜੀ, ਕੀ ਕਰੀ ਜਾਂਦੇ ਹੋ?
ਹਾਂਜੀ, ਦੱਸੋ।
ਤੁਹਾਡੇ ਕੋਲ ਐਡਾ ਤਕੜਾ ਸਿੰਗਰ ਬੈਠਾ, ਤੁਹਾਨੂੰ ਨਵਾਂ ਆਈਡੀਆ ਸੁਣਾਵਾਂ ਮੈਂ ਆਪਦਾ ਕਿ ਨਾ?
ਹਾਂ, ਸੁਣਾ ਦਿਓ, ਪੁਰਾਣੇ ਤੇ ਸੁਣੇ ਮੈਂ, ਨਵਾਂ ਸੁਣਾਓ।
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ। ਐਦਾਂ ਦਾ ਗਾਣਾ, ਆਪਣਾ ਗਾਣਾ ਇਹ।
ਅੱਛਾ ਜੀ।
ਹੁਣ ਹੀ ਮੈਂ ਤੁਹਾਨੂੰ ਕੀ ਦੱਸਾਂ, ਰੱਬ ਦੀ ਬਸ ਕਿਰਪਾ ਹੋਈ ਆ। ਐਦੂੰ ਚੰਗਾ ਜੇ ਕੋਈ ਗਾ ਦੇ। ਆ ਮੈਂ ਬੈਠਾ, ਤੁਸੀਂ ਇੱਥੇ ਬੈਠੇ ਹੋ। ਵੀ ਹਾਂ, ਕੋਈ ਹੈ ਤੁਹਾਡੇ ਕੋਲ?
ਸ਼ੋਅ ਤੁਹਾਡਾ ਪੱਕੇ ਕਰਾਵਾਂਗੇ।
ਹਾਂਜੀ।
ਪਰ ਮਾੜਾ ਜਿਹਾ ਪਿੱਛੇ ਮੁੜ ਕੇ ਦੇਖੋਗੇ?
ਕਿਉਂ ਜੀ? ਜਦੋਂ ਅੱਗੇ ਵਧਣਾ ਹੋਵੇ ਨਾ ਐਡੇ ਤਗੜੇ ਕਲਾਕਾਰ ਨੇ, ਉਹ ਪਿੱਛੇ ਮੁੜ ਕੇ ਨਹੀਂ ਵੇਖਦਾ। ਕੌਣ ਆ ਜੀ?
ਕਿੱਦਾਂ ਵੀ ਕਾਕਾ? ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ।
ਪਾਣੀ ਦਿਓ ਭਾਜੀ।
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਹਵਾ।
ਕਿਆ ਬਾਤ ਗੁਰੂ
ਕਿਤੇ ਕੋਈ ਰੋਂਦਾ ਹੋਵੇਗਾ। ਯਾਦਾਂ ਮੇਰੇ ਵਾਂਗੂ ਸੀਨੇ ਨਾਲ ਲਾ, ਕਿਤੇ ਕੋਈ ਰੋਂਦਾ ਹੋਵੇਗਾ। ਕੋਈ ਨਹੀਂ, ਮੈਂ ਤਾਂ ਹੁਣ ਵਿਹਲਾ ਹੀ ਆਂ, ਕਰਾ ਦਿਓ ਕਾਕੇ ਦਾ ਸ਼ੋਅ।
ਨਹੀਂ ਨਹੀਂ ਗੁਰੂ ਜੀ, ਉਸਤਾਦ ਉਸਤਾਦ ਹੀ ਹੁੰਦੇ ਜੀ। ਅੱਜ ਮੇਰੇ ਤੋਂ ਗਲਤੀ ਪਤਾ ਲੱਗ ਗਿਆ ਜੀ, ਚੇਲੇ ਚੇਲੇ ਹੁੰਦੇ ਨੇ ਜੀ। ਔਰ ਤੁਸੀਂ ਸਾਡੇ
ਖੁਦਾ ਜੀ, ਤੱਤੀ ਤੱਤੀ ਹਵਾ ਕਿੱਥੋਂ ਆ ਗਈ ਸੀ?
ਭਾਜੀ, ਮੇਰੇ ਵੱਲ ਤਾਂ ਹੁਣ ਤੱਤੀ ਚੱਲਣ ਲੱਗ ਗਈ ਜੀ, ਸੌਂਹ ਲੱਗੇ ਜੀ, ਰੱਬ ਜਾਣਦਾ। ਭਾਜੀ, ਤੁਸੀਂ ਇਹੋ ਜਿਹਾ ਮਜ਼ਾਕ ਮੇਰੇ ਨਾਲ ਹੀ ਕਰਨਾ ਸੀ, ਮੈਨੂੰ ਤਾਂ ਇਹ ਸੀ ਗੁਰੂ ਜੀ ਤੁਸੀਂ। ਓ ਬਾਜਵਾ ਭਾਜੀ, ਆਹ ਕੰਮ ਛੱਡੋ ਜੀ, ਕੀ ਕਰੀ ਜਾਂਦੇ ਹੋ?
ਹਾਂਜੀ, ਦੱਸੋ।
ਤੁਹਾਡੇ ਕੋਲ ਐਡਾ ਤਕੜਾ ਸਿੰਗਰ ਬੈਠਾ, ਤੁਹਾਨੂੰ ਨਵਾਂ ਆਈਡੀਆ ਸੁਣਾਵਾਂ ਮੈਂ ਆਪਦਾ ਕਿ ਨਾ?
ਹਾਂ, ਸੁਣਾ ਦਿਓ, ਪੁਰਾਣੇ ਤੇ ਸੁਣੇ ਮੈਂ, ਨਵਾਂ ਸੁਣਾਓ।
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ।
ਐਦਾਂ ਦਾ ਗਾਣਾ, ਆਪਣਾ ਗਾਣਾ ਇਹ।
ਅੱਛਾ ਜੀ।
ਹੁਣ ਹੀ ਮੈਂ ਤੁਹਾਨੂੰ ਕੀ ਦੱਸਾਂ, ਰੱਬ ਦੀ ਬਸ ਕਿਰਪਾ ਹੋਈ ਆ। ਐਦੂੰ ਚੰਗਾ ਜੇ ਕੋਈ ਗਾ ਦੇ। ਆ ਮੈਂ ਬੈਠਾ, ਤੁਸੀਂ ਇੱਥੇ ਬੈਠੇ ਵੀ।
ਤੁਹਾਡੇ ਸ਼ੋਅ ਤੁਹਾਡਾ ਪੱਕੇ ਕਰਾਵਾਂਗੇ।
ਹਾਂ, ਕੋਈ ਹੈ ਤੁਹਾਡੇ ਕੋਲ? ਹਾਂਜੀ।
ਪਰ ਮਾੜਾ ਜਿਹਾ ਪਿੱਛੇ ਮੁੜ ਕੇ ਦੇਖੋਗੇ?
ਕਿਉਂ ਜੀ, ਜਦੋਂ ਅੱਗੇ ਵਧਣਾ ਹੋਵੇ ਨਾ ਐਡੇ ਤਗੜੇ ਕਲਾਕਾਰ ਨੇ, ਉਹ ਪਿੱਛੇ ਮੁੜ ਕੇ ਨਹੀਂ ਵੇਖਦਾ। ਕੌਣ ਆ ਜੀ?
ਕਿੱਦਾਂ ਏ ਕਾਕਾ? ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ।
ਪਾਣੀ ਦਿਓ ਭਾਜੀ।
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਹਵਾ।
ਕਿਆ ਬਾਤ ਹੈ ਗੁਰੂ ਜੀ।
ਕਿਤੇ ਕੋਈ ਰੋਂਦਾ ਹੋਵੇਗਾ। ਯਾਦਾਂ ਮੇਰੇ ਵਾਂਗੂ ਸੀਨੇ ਨਾਲ ਲਾ, ਕਿਤੇ ਕੋਈ ਰੋਂਦਾ ਹੋਵੇਗਾ। ਕੋਈ ਨਹੀਂ, ਮੈਂ ਤਾਂ ਹੁਣ ਵਿਹਲਾ ਹੀ ਆਂ, ਕਰਾ ਦਿਓ ਕਾਕੇ ਦਾ ਸ਼ੋਅ।
ਨਹੀਂ ਨਹੀਂ ਗੁਰੂ ਜੀ, ਉਸਤਾਦ ਉਸਤਾਦ ਹੀ ਹੁੰਦੇ ਜੀ। ਅੱਜ ਮੇਰੇ ਤੋਂ ਗਲਤੀ ਪਤਾ ਲੱਗ ਗਿਆ ਜੀ, ਚੇਲੇ ਚੇਲੇ ਹੁੰਦੇ ਨੇ ਜੀ। ਔਰ ਤੁਸੀਂ ਸਾਡੇ
ਖੁਦਾ ਜੀ, ਤੱਤੀ ਤੱਤੀ ਹਵਾ ਕਿੱਥੋਂ ਆ ਗਈ ਸੀ?
ਭਾਜੀ, ਮੇਰੇ ਵੱਲ ਤਾਂ ਹੁਣ ਤੱਤੀ ਚੱਲਣ ਲੱਗ ਗਈ ਜੀ, ਸੌਂਹ ਲੱਗੇ ਜੀ, ਰੱਬ ਜਾਣਦਾ। ਭਾਜੀ, ਤੁਸੀਂ ਇਹੋ ਜਿਹਾ ਮਜ਼ਾਕ ਮੇਰੇ ਨਾਲ ਹੀ ਕਰਨਾ ਸੀ, ਮੈਨੂੰ ਤਾਂ ਇਹ ਸੀ ਗੁਰੂ ਜੀ ਤੁਸੀਂ।